ਥਾਣਾ ਗੁਰਾਇਆਂ ਦੀ ਪੁਲਿਸ ਨੇ ਭਾਰੀ ਮਾਤਰਾ 'ਚ ਨਸ਼ੀਲੀਆਂ ਗੋਲੀਆਂ, ਅਫੀਮ ਅਤੇ ਹੈਰੋਇਨ ਸਮੇਤ 6 ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਗੁਰਾਇਆਂ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਗੁਰਾਇਆਂ ਦੀਆਂ ਵੱਖ-ਵੱਖ ਪੁਲਿਸ ਟੀਮਾਂ ਨੇ 300 ਗ੍ਰਾਮ ਅਫੀਮ, 15 ਗ੍ਰਾਮ ਹੈਰੋਇਨ ਅਤੇ 904 ਦੇ ਕਰੀਬ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਸਕੂਟਰੀ ਅਤੇ ਦੋ ਮੋਟਰਸਾਈਕਲ ਬਰਾਮਦ ਕਰਕੇ 6 ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਖਿਲਾਫ ਬਣਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਸਾਹਿਬ ਜੀ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ ਕਿ ਜੋ ਨਸ਼ਾ ਤਸਕਰੀ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਗੁਰਾਇਆ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਅਸੀਂ ਅੱਜ ਪੰਜ ਮੁਕੱਦਮੇ ਦਰਜ ਕੀਤੇ ਗਏ ਆ, ਜਿਨ੍ਹਾਂ ਵਿੱਚ ਅਸੀਂ ਕੁੱਲ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਆ ਔਰ ਜਿਨ੍ਹਾਂ ਵਿੱਚ ਇੱਕ ਔਰਤ ਵੀ ਹੈ, ਜਿਸ ਪਾਸੋਂ ਅਫੀਮ ਦੀ ਬਰਾਮਦਗੀ ਹੋਈ ਹੈ। ਇਸੇ ਤਰ੍ਹਾਂ ਜੋ ਸਾਡੇ ਚੌਂਕੀ ਇੰਚਾਰਜ ਧੁਲੇਤਾ ਏਐਸਆਈ ਸੁਖਵਿੰਦਰਪਾਲ ਨੇ ਇੱਕ ਦੋਸ਼ੀ ਪਿਆਰਾ ਨਾਮ ਨੂੰ ਕਾਬੂ ਕੀਤਾ, ਵਾਸੀ ਧੁਲੇਤਾ, ਜਿਸ ਦੇ ਕਬਜ਼ੇ ਵਿੱਚੋਂ 15 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਸ ਦੇ ਬਰਖਲਾਫ ਮੁਕੱਦਮਾ ਨੰਬਰ 199 ਡਰੱਗ ਐਕਟ ਤਹਿਤ ਦਰਜ ਕੀਤਾ ਗਿਆ ਹੈ। ਅਤੇ ਐਸਆਈ ਹਰਜੀਤ ਸਿੰਘ, ਚੌਂਕੀ ਇੰਚਾਰਜ ਦੁਸਾਂਝ ਕਲਾਂ, ਉਹਨਾਂ ਨੇ ਜੋ ਦੋ ਸਕੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਵਿੱਚੋਂ 704 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਆ, ਜਿਨ੍ਹਾਂ ਦੇ ਨਾਮ ਚਰਨਦੀਪ ਸਿੰਘ ਉਰਫ ਚਾਂਦਾ ਅਤੇ ਬਲਰਾਜ ਸਿੰਘ ਉਰਫ ਬਾਜੂ, ਪੁੱਤਰ ਲੇਟ ਨਰਿੰਦਰ ਸਿੰਘ, ਵਾਸੀ ਪਿੰਡ ਢੰਡਵਾੜ, ਥਾਣਾ ਗੁਰਾਇਆ। ਇਹਨਾਂ ਦੇ ਬਰਖਲਾਫ 190 ਨੰਬਰ ਮੁਕੱਦਮਾ ਮਿਤੀ 26/12/23 ਅੰਡਰ ਸੈਕਸ਼ਨ 22B 6186 NDPS act ਤਹਿਤ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ ਹੀ ਸਬ ਇੰਸਪੈਕਟਰ ਜਗਦੀਸ਼ ਰਾਜ ਵੱਲੋਂ ਜੋ ਰਿਸ਼ਵ ਬੰਗਾ ਪੁੱਤਰ ਦੇਸਰਾਜ ਬੰਗਾ, ਵਾਸੀ ਖਾਨਪੁਰ, ਥਾਣਾ ਮੁਕੰਦਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਗ੍ਰਿਫਤਾਰ ਕੀਤਾ। ਉਸ ਦੇ ਕਬਜ਼ੇ ਵਿੱਚੋਂ ਵੀ 200 ਨਸ਼ੀਲੀਆਂ ਗੋਲੀਆਂ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਇਸ ਦੇ ਖਿਲਾਫ 191 ਨੰਬਰ ਮੁਕੱਦਮਾ ਮਿਤੀ 26/12/23 ਅੰਡਰ ਸੈਕਸ਼ਨ 22B NDPS act ਥਾਣਾ ਗੁਰਾਇਆ ਦਰਜ ਕੀਤਾ ਗਿਆ। ਅਤੇ ਐਸਆਈ ਮੋਹਨ ਲਾਲ ਜੋ ਜਿਨ੍ਹਾਂ ਨੇ ਇੱਕ ਔਰਤ ਜਿਸ ਦਾ ਨਾਮ ਲਖਵਿੰਦਰ ਕੌਰ ਉਰਫ ਨੀਤਾ, ਪਤਨੀ ਰਣਧੀਰ ਸਿੰਘ, ਵਾਸੀ ਭਗਤਪੁਰਾ, ਥਾਣਾ ਸਤਨਾਮਪੁਰਾ, ਜ਼ਿਲ੍ਹਾ ਕਪੂਰਥਲਾ ਫਗਵਾੜਾ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਕਬਜ਼ੇ ਵਿੱਚੋਂ ਇੱਕ ਐਕਟਿਵਾ ਸਕੂਟਰੀ, ਜਿਸ ਵਿੱਚੋਂ 200 ਗ੍ਰਾਮ ਅਫੀਮ ਦੀ ਰਿਕਵਰੀ ਹੋਈ ਹੈ, ਜਿਸ ਦੇ ਖਿਲਾਫ 192 ਨੰਬਰ ਮੁਕੱਦਮਾ ਦਰਜ ਕੀਤਾ ਗਿਆ ਹੈ। ਜੋ ਐਸਆਈ ਗੁਰਮੀਤ ਸਿੰਘ, ਚੌਂਕੀ ਇੰਚਾਰਜ ਰੁੜਕਾ ਕਲਾਂ ਵੱਲੋਂ ਵੀ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਉਰਫ ਗੋਪੀ ਸਨ of Sucha Singh ਵਾਸੀ ਢੀਂਡਸਾ, ਥਾਣਾ Goraya, ਜਿਸ ਦੇ ਕਬਜ਼ੇ ਵਿੱਚੋਂ 100 ਗ੍ਰਾਮ ਅਫੀਮ ਦੀ ਰਿਕਵਰੀ ਹੋਈ ਹੈ। ਉਸ ਦੇ ਖਿਲਾਫ ਵੀ ਮੁਕੱਦਮਾ ਨੰਬਰ 188 ਦਰਜ ਕੀਤਾ ਗਿਆ ਸੀ, ਜੋ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਅੱਜ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਪਾਸੋਂ ਪਤਾ ਕੀਤਾ ਜਾ ਰਿਹਾ ਕਿ ਇਹ ਕਿੱਥੋਂ ਕਿੱਥੋਂ ਲੈ ਕੇ ਆ ਰਹੇ ਅਫੀਮ। ਜੋ ਇਨਵੈਸਟੀਗੇਸ਼ਨ ਦੇ ਦੌਰਾਨ ਲਖਵੀਰ ਕੌਰ ਨੇ, ਲਖਵਿੰਦਰ ਕੌਰ ਨੀਤਾ ਨੇ ਦੱਸਿਆ ਕਿ ਉਹ ਅਫੀਮ ਦੀ ਜੋ ਤਸਕਰੀ ਇੱਕ ਬਦਨਾਮ ਸਮਗਲਰ ਹੈ ਯੁਵਰਾਜ ਉਰਫ ਜੁਵੀ ਵਾਸੀ ਚਾਚੋ ਕੀ ਫਗਵਾੜਾ ਪਾਸੋਂ ਲੈ ਕੇ ਆਈ ਹੈ ਤੇ ਅੱਗੇ ਇੱਥੇ ਸਟੈਲਾ ਹੋਟਲ ਦੇ ਉਹਦੇ ਗਾਹਕ ਬੈਠੇ ਵੇਟ ਕਰਦੇ ਸੀ, ਉਹਨਾਂ ਨੂੰ ਇਹਨੇ ਦੇਣੀ ਸੀ। ਔਰ ਜੋ ਇਹਦੇ ਗਾਹਕਾਂ ਬਾਰੇ ਵੀ ਪਤਾ ਕੀਤਾ ਜਾ ਰਿਹਾ। ਅਗਲੇਰੀ ਕਾਰਵਾਈ ਜੋ ਇਨਵੈਸਟੀਗੇਸ਼ਨ ਸਟਿਲ ਚੱਲ ਰਹੀ ਹੈ।
ਹੋਰ ਕਿਹਦੇ ਕਿਹਦੇ ਤੇ ਜੀ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਜਿਹੜੇ ਫੜੇ ਸਾਰੇ?
ਹਾਂਜੀ, ਇਹ ਜਿਹੜੀ ਲਖਵੀਰ ਕੌਰ ਆ, ਇਹ ਦੇ ਖਿਲਾਫ ਪਹਿਲਾਂ ਵੀ ਇਮੋਰਲ ਟ੍ਰੈਫਿਕ ਐਕਟ ਦਾ ਮੁਕੱਦਮਾ ਦਰਜ ਆ, ਇੱਕ 420 ਵਗੈਰਾ ਦਾ ਦਰਜ ਹੈ, ਇਹਦਾ ਕ੍ਰਿਮੀਨਲ ਰਿਕਾਰਡ ਹੈਗਾ। ਬਾਕੀ ਦੋਸ਼ੀਆਂ ਦੇ ਵੀ ਕ੍ਰਿਮੀਨਲ ਰਿਕਾਰਡ ਨੇ। ਜੋ ਪਿਆਰਾ ਹੈ, ਜਿਸ ਪਾਸੋਂ 15 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਉਸ ਦੇ ਖਿਲਾਫ ਕੋਈ 10 ਦੇ ਕਰੀਬ ਮੁਕੱਦਮੇ ਦਰਜ ਨੇ।
ਇਹ ਆਪ ਵੀ ਨਸ਼ੇ ਦੇ ਆਦੀ ਨੇ ਮੁੰਡੇ ਜਿਹੜੇ ਨੌਜਵਾਨ?
ਹਾਂਜੀ, ਜੋ ਆ ਸਕੇ ਭਰਾ ਨੇ ਤੇ ਤੀਜਾ ਇਹਨਾਂ ਦਾ ਨੌਕਰ ਆ, ਇਹ ਵੀ ਕਾਫੀ ਨਸ਼ੇ ਦੇ ਐਡਿਕਟਡ ਨੇ, ਜੋ ਆਪ ਵੇਚਦੇ ਵੀ ਆ, ਪੀਂਦੇ ਵੀ ਆ। ਕਾਫੀ ਇਲਾਕੇ ਵਿੱਚ ਇਹਨਾਂ ਦੀ ਬਦਨਾਮੀ ਹੋ ਰਹੀ ਸੀ। ਇਹਨਾਂ ਨੂੰ ਅਸੀਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਹੈ।
Thank you.